ਹਾਂਜੀ, ਖੜ੍ਹੇ ਹਾਂ ਬਿਲਕੁਲ ਟੈਲੀਫੋਨ ਐਕਸਚੇਂਜ Doraha ਦੇ ਕੋਲ, site for Government of India, Ministry of Skill Development। ਜੋ ਬੱਚਿਆਂ ਦੇ ਸਕਿੱਲਸ ਨੇ, ਉਹਨਾਂ ਦੇ ਕੌਸ਼ਲ ਨੇ, ਉਹਨਾਂ ਨੂੰ ਵਿਕਸਿਤ ਕਰਨ ਵਾਸਤੇ ਇੱਥੇ ਇੱਕ ਇੰਸਟੀਚਿਊਟ ਉਸਾਰਿਆ ਜਾਣਾ ਚਾਹੀਦਾ ਸੀ। ਇਹ ਜ਼ਮੀਨ ਅੜੈਚਾ ਪਿੰਡ ਦੇ ਲੋਕਾਂ ਵੱਲੋਂ ਡੋਨੇਟ ਕੀਤੀ ਗਈ ਸੀ, ਪਰੰਤੂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਵੱਡੇ ਵੱਡੇ ਕੂੜੇ ਦੇ ਅੰਬਾਰ ਲੱਗੇ ਹੋਏ ਨੇ। ਅੰਬਾਰਾਂ ਦੇ ਵਿੱਚ ਜੋ ਇਸ ਕੂੜੇ ਦੇ ਢੇਰ ਨੇ, ਇਸ ਵਿੱਚ ਅੱਗ ਲੱਗੀ ਹੋਈ ਹੈ। ਕਿਸੇ ਸਮੇਂ ਨਰਿੰਦਰ ਸਿੰਘ ਗਿਆਸਪੁਰਾ, ਜੋ ਮੌਜੂਦਾ ਹਲਕਾ ਵਿਧਾਇਕ ਨੇ, ਉਹਨਾਂ ਨੇ ਇਸ ਉੱਪਰ ਟਿੱਪਣੀ ਕੀਤੀ ਸੀ ਕਿ ਜੋ ਮੌਜੂਦਾ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਕੁਮਾਰ ਪੱਪੂ ਨੇ, ਜਿਸ ਨੇ ਕੂੜੇ ਦੇ ਡੰਪ ਢੇਰ ਨੂੰ ਅੱਗ ਲਗਾਈ ਹੋਈ ਹੈ, ਉਹ ਇੱਕ ਕ੍ਰਾਈਮ ਕਰਵਾ ਰਿਹਾ ਹੈ, ਇਸ ਕਰਕੇ ਉਸ ਉੱਪਰ FIR ਦਰਜ ਕਰਨੀ ਬਣਦੀ ਹੈ। ਬਿਲਕੁਲ ਟੈਲੀਫੋਨ ਐਕਸਚੇਂਜ ਦੇ ਨਾਲ ਲੱਗਦੀ ਹੈ ਜਗ੍ਹਾ ਤੇ ਇਹ ਜੋ ਇਹ ਕੂੜੇ ਦੇ ਢੇਰ ਨੇ, 10-10 ਫੁੱਟ ਉੱਚੇ ਨੇ, ਇਹਨਾਂ ਵਿੱਚ ਅੱਗ ਲਗਾ ਦਿੱਤੀ ਜਾਂਦੀ ਹੈ। ਇਸ ਕਰਕੇ ਬੜਾ ਹੀ ਜ਼ਹਿਰੀਲਾ ਧੂੰਆਂ ਨਿਕਲਦਾ, ਜਿਸ ਦਾ ਜੋ ਨਾਲ ਲੱਗਦੇ ਰਿਹਾਇਸ਼ੀ ਖੇਤਰ ਨੇ, ਉਹਨਾਂ ਦੇ ਬੱਚਿਆਂ ਦੇ ਵਿੱਚ, ਜੋ ਬਜ਼ੁਰਗ ਨੇ, ਬੱਚੇ ਨੇ, ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤੇ ਦੇਖ ਸਕਦੇ ਹੋ, ਇਹ ਸਾਈਟ ਹੈ, ਗੌਰਮੈਂਟ ਦੀ ਸਾਈਟ ਹੈ, Ministry of Skill Development and Enterprises ਦਾ ਇੱਥੇ ਬੋਰਡ ਵੀ ਲੱਗਿਆ ਹੋਇਆ ਹੈ। ਤੇ ਇਸ ਦੇ ਬਾਵਜੂਦ ਵੀ ਇਸ ਜੋ ਕੂੜੇ ਦੇ ਢੇਰ ਉੱਪਰ ਕਾਫੀ ਸਿਆਸਤ ਕੀਤੀ ਜਾਂਦੀ ਰਹੀ ਹੈ, ਕਾਫੀ ਧਰਨੇ ਲੱਗ ਚੁੱਕੇ ਨੇ, ਪਰੰਤੂ ਅਜੇ ਤੱਕ ਇਸ ਮੁੱਦੇ ਦਾ ਕੋਈ ਹੱਲ ਨਹੀਂ ਹੋਇਆ। ਜੋ ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਨੇ ਸ਼੍ਰੀ ਸੁਦਰਸ਼ਨ ਕੁਮਾਰ ਪੱਪੂ ਜੀ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਇਸ ਡੰਪ ਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕਰਨ ਲਈ ਜਗ੍ਹਾ ਖਰੀਦ ਲਈ ਗਈ ਹੈ, ਬਹੁਤ ਜਲਦੀ ਇਸ ਨੂੰ ਉੱਥੇ ਸ਼ਿਫਟ ਕਰ ਦਿੱਤਾ ਜਾਵੇਗਾ। ਕਈ ਧਰਨੇ ਲੱਗ ਚੁੱਕੇ ਨੇ, ਪ੍ਰਦਰਸ਼ਨ ਹੋ ਚੁੱਕੇ ਨੇ, ਪਰੰਤੂ ਸਾਲ ਤੋਂ ਵੀ ਉੱਪਰ ਸਮਾਂ ਹੋਣ ਵਾਲਾ, ਇਸ ਨੂੰ ਅਜੇ ਤੱਕ ਸ਼ਿਫਟ ਨਹੀਂ ਕੀਤਾ ਗਿਆ। ਤੇ ਵੋਟਾਂ ਦੇ ਵਿੱਚ ਵੀ ਹੁਣ ਜੋ ਚੋਣ ਪ੍ਰਚਾਰ ਸੀ, ਉਸ ਵਿੱਚ ਵੀ ਜੋ ਨਗਰ ਕੌਂਸਲ ਦੇ ਪ੍ਰਧਾਨ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ ਕਿ ਇਸ ਜੋ ਕੂੜੇ ਕਰਕਟ ਦੇ ਡੰਪ ਨੂੰ ਕਿਸੇ ਹੋਰ ਜਗ੍ਹਾ ਬਹੁਤ ਜਲਦੀ ਸ਼ਿਫਟ ਕਰ ਦਿੱਤਾ ਜਾਵੇਗਾ। ਅੱਜ ਦੀ ਘਟਨਾ ਦੇਖ ਸਕਦੇ ਹੋ ਕਿ ਅੱਗ ਲੱਗੀ ਹੋਈ ਹੈ, ਇਸ ਦਾ ਧੂੰਆਂ ਜੋ ਨਾਲ ਲੱਗਦੇ ਰਿਹਾਇਸ਼ੀ ਖੇਤਰ ਨੇ, ਉਹਨਾਂ ਵਿੱਚ ਜਾ ਰਿਹਾ। ਬੱਚਿਆਂ ਨੂੰ ਖਾਸ ਤੌਰ ਤੇ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਦੇ ਸਾਹ ਘੁੱਟਦੇ ਨੇ ਤੇ ਜੋ ਲੋਕ ਨੇ ਆਪਣੇ ਘਰ ਨਹੀਂ ਛੱਡ ਸਕਦੇ। ਦੇਖ ਸਕਦੇ ਹੋ ਕਿੰਨਾ ਬੁਰੀ ਹਾਲਤ ਹੈ, ਕਿੰਨਾ ਜ਼ਿਆਦਾ ਧੂੰਆਂ, ਜ਼ਹਿਰੀਲਾ ਧੂੰਆਂ, ਬਿਲਕੁਲ ਇਸ ਵਿੱਚ ਸਾਹ ਨਹੀਂ ਲੈ ਪਾ ਰਹੇ। ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜੋ ਨੁਮਾਇੰਦੇ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਆਪਣੀ ਜੋ ਖਹਿਬਾਜ਼ੀ ਛੱਡ ਕੇ, ਜੋ ਇੱਕ ਦੂਜੇ ਉੱਪਰ ਦੋਸ਼ ਲਗਾ ਰਹੇ ਨੇ, ਉਹਨਾਂ ਨੂੰ ਛੱਡ ਕੇ ਇਸ ਦੇ ਉਸਾਰੂ ਹੱਲ ਵੱਲ ਤੁਰਿਆ ਜਾਵੇ। ਬਹੁਤ ਜਲਦ ਇਸ ਉੱਪਰ ਰਿਪੋਰਟ ਪੇਸ਼ ਕੀਤੀ ਜਾਵੇਗੀ।